ਕੱਲ ਪੰਜਾਬ ਦੀ ਵਿਜੀਲੈਂਸ ਦੇ ਵੱਲੋਂ ਬਿਕਰਮ ਸਿੰਘ Majithia, ਅਕਾਲੀ ਆਗੂ ਤੇ ਸਾਬਕਾ ਮਿਨਿਸਟਰ ਪੰਜਾਬ ਸਰਕਾਰ, ਬਾਦਲ ਪਰਿਵਾਰ ਦਾ ਰਿਸ਼ਤੇਦਾਰ, ਸੁਖਬੀਰ ਸਿੰਘ ਬਾਦਲ ਦਾ ਸਾਲਾ, ਜਿਸ ਤਰ੍ਹਾਂ ਉਹਦੇ ਘਰ 'ਚ ਪੁਲਿਸ ਨੇ ਦਾਖਲ ਹੋ ਕੇ ਉਹਨੂੰ ਗ੍ਰਿਫਤਾਰ ਕੀਤਾ, ਮੈਂ ਕਹਿਣਾ ਚਾਹੁੰਦਾ ਕੱਲ ਬੜੀਆਂ ਜਿਹੜੀਆਂ ਸੀਗੀਆਂ ਉਹਨਾਂ ਦੇ ਸਿਪਾਹ ਸਲਾਰਾਂ ਵੱਲੋਂ, ਉਹਨਾਂ ਦੇ ਸਾਥੀਆਂ ਦੇ ਵੱਲੋਂ, ਅਖਬਾਰਾਂ ਜਾਂ ਉਹਦੀ ਵਾਈਫ ਦੇ ਵੱਲੋਂ ਜਿਹੜੀਆਂ ਸਟੇਟਮੈਂਟਾਂ ਦਿੱਤੀਆਂ ਗਈਆਂ ਕਿ ਸਰਕਾਰ ਨੇ ਧੱਕਾ ਕੀਤਾ, ਸਰਕਾਰ ਨੇ ਧੱਕਾ ਕੀਤਾ। ਮੈਂ ਇੱਕ ਬੇਨਤੀ ਕਰਦਾ, ਜਦੋਂ ਬਾਦਲਾਂ ਦੀ ਸਰਕਾਰ ਸੀ, ਮਜੀਠੀਏ ਹੋਣੀ ਮੰਤਰੀ ਸੀ, ਉਦੋਂ ਇਹ ਧੱਕਾ ਕਰਦੇ ਰਹੇ ਸੀ, ਉਦੋਂ ਵੀ ਵਿਰੋਧ ਕੀਤਾ। ਤੇ ਅੱਜ ਜੇ ਭਗਵੰਤ ਮਾਨ ਦੀ ਸਰਕਾਰ ਨੇ ਉਹਨਾਂ ਦੇ ਕਹੇ ਅਨੁਸਾਰ ਧੱਕਾ ਕੀਤਾ, ਇਸ ਤਰ੍ਹਾਂ ਘਰ 'ਚ ਜ਼ਬਰਦਸਤੀ ਵੜ ਕੇ ਤੇ ਉਹ ਗ੍ਰਿਫਤਾਰ ਕੀਤਾ, ਅਸੀਂ ਹਰੇਕ ਧੱਕੇਸ਼ਾਹੀ ਦੀ ਨਿਖੇਧੀ ਕਰਦੇ ਹਾਂ। ਧੱਕਾ ਕੋਈ ਸਰਕਾਰ ਕਰੇ, ਸਰਕਾਰੀ ਜ਼ਬਰ ਜ਼ੁਲਮ ਦੇ ਖਿਲਾਫ ਹਾਂ, ਪਰ ਇਹ ਉਹਨਾਂ ਨੂੰ ਆਪਣੇ ਹੱਥਾਂ ਦੀਆਂ ਦਿੱਤੀਆਂ ਗੰਢਾਂ ਅੱਜ ਦੰਦਾਂ ਨਾਲ ਖੋਲ੍ਹਣੀਆਂ ਪੈ ਰਹੀਆਂ। ਮੈਂ ਕਹਿਣਾ ਚਾਹੁੰਦਾ ਬਿਕਰਮ ਸਿੰਘ Majithia ਜਾਂ ਅਕਾਲੀਆਂ ਨੂੰ, ਜਿਨ੍ਹਾਂ ਨੇ ਆਪਣੇ ਰਾਜ ਵਿੱਚ ਜੋ ਕੁਝ ਕੀਤਾ ਅੱਜ ਭੁੱਲ ਗਏ। ਮੈਨੂੰ ਬੜਾ ਤਰਸ ਆਇਆ, ਬਿਕਰਮ ਸਿੰਘ Majithia ਦੀ ਧਰਮ ਪਤਨੀ ਨੇ ਕਿਹਾ ਵੀ ਮੇਰੇ ਮਾਤਾ ਅੱਸੀ ਸਾਲ ਦੇ ਬਜ਼ੁਰਗ ਉੱਥੇ ਪੁਲਿਸ ਵੜ ਗਈ, ਸਾਡੇ ਬੱਚੇ ਸੀ ਉੱਥੇ। ਪਰ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਬੀਬੀ ਜੀ, ਤੁਹਾਡੇ ਪਤੀ ਦੇਵ, ਤੁਹਾਡੀ ਸਰਕਾਰ, ਤੁਹਾਡੇ ਰਿਸ਼ਤੇਦਾਰ ਜਦੋਂ ਉਹਨਾਂ ਨੇ ਵੀ ਆਹੀ ਕੁਝ ਕੀਤਾ, ਇਹਨਾਂ ਦਾ ਹੀ, ਇਹਨਾਂ ਦੇ ਪਾਏ ਪੂਰਨਿਆਂ ਤੇ ਹੀ ਅੱਜ ਦੂਜੀਆਂ ਸਰਕਾਰਾਂ ਚੱਲ ਰਹੀਆਂ ਨੇ। ਉਹੀ ਪੁਲਿਸ ਹੈ ਤੁਹਾਡੇ ਹੀ, ਜਿਹਨੂੰ ਤੁਸੀਂ ਬਾਬਾ ਬੋਹੜ ਕਹਿੰਦੇ ਆ, ਉਹਨੇ ਝੂਠੇ ਪੁਲਿਸ ਮੁਕਾਬਲੇ ਬਾਬਾ ਬੂਝਾ ਸਿੰਘ ਦਾ ਮੁਕਾਬਲਾ ਬਣਾ ਕੇ ਸ਼ੁਰੂ ਕੀਤੇ ਸੀ। ਪੰਜਾਬ 'ਚ ਕਿੰਨੇ ਮੁਕਾਬਲੇ ਬਣਾਏ ਗਏ, ਨੌਜਵਾਨਾਂ ਨੂੰ ਸ਼ਹੀਦ ਕੀਤਾ ਗਿਆ, ਇਨਸਾਫ ਮੰਗਦੇ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ, ਬੇਅਦਬੀ ਕਾਂਡ ਵਾਪਰਿਆ ਤੁਹਾਡੇ, ਤੁਸੀਂ ਪ੍ਰਚਾਰਕਾਂ ਨੂੰ ਗ੍ਰਿਫਤਾਰ ਕਰ ਕਰ ਜੇਲ੍ਹਾਂ 'ਚ ਡੱਕਿਆ, ਤੁਸੀਂ ਪਾਬੰਦੀਆਂ ਲਾਈਆਂ ਆਪਣੇ ਰਾਜ ਦੇ ਵਿੱਚ, ਔਰ ਗੁਰੂ ਘਰ ਦੇ ਦੋਖੀ ਸਵਾਂਗ ਰਚਣ ਵਾਲੇ ਨੂੰ ਤੁਸੀਂ ਪੁਸ਼ਤ ਪਨਾਹੀ ਕੀਤੀ, ਉਹਦੇ ਤੁਸੀਂ ਚੋਰ ਚਰਚਾਵਾਂ ਕਰਾਈਆਂ, ਉਹਦੇ ਡੇਰਿਆਂ ਦੀ ਰਾਖੀ ਕੀਤੀ। ਜੇ ਮੇਰੇ ਵਰਗਾ ਸਿੱਖ ਕੋਈ ਪ੍ਰਚਾਰ ਦੇ ਰਾਹ ਤੇ ਤੁਰਿਆ ਤੇ ਤੁਸੀਂ ਗ੍ਰਿਫਤਾਰੀਆਂ ਕੀਤੀਆਂ। ਆਹੀ ਕੁਛ ਤੁਹਾਡੀ ਪੁਲਿਸ ਕਰਦੀ ਰਹੀ ਤੁਹਾਡੇ ਰਾਜ 'ਚ, ਜਿਹੜਾ ਅੱਜ ਤੁਹਾਡੇ ਨਾਲ ਹੋਇਆ। ਕਹਿੰਦੇ ਆ ਕਿ ਅੱਜ ਜਦੋਂ ਆਪਣੇ ਘਰ ਲੱਗੀ ਆ ਤੇ ਉਹ ਅੱਗ ਲੱਗਦੀ ਆ, ਦੂਜੇ ਦੇ ਲੱਗੀ ਤਾਂ ਬਸੰਤਰ ਲੱਗਦੀ ਆ। ਜੱਗ ਨਾਲ ਜੋ ਕੁਛ ਬੀਤਿਆ ਤੁਹਾਡੇ ਸਾਹਮਣੇ, ਜੋ ਹੱਡੀਂ ਬੀਤਿਆ, ਮੈਂ ਉਹ ਸੰਗਤ ਨਾਲ ਸਾਂਝੇ ਕਰਨਾ ਚਾਹੁੰਦਾ। ਮੈਂ ਸੰਗਤ ਨੂੰ ਅਪੀਲ ਕਰਨੀ ਚਾਹੁੰਦਾ ਕਿ ਇਹਨਾਂ ਬਾਦਲਾਂ ਨੇ, ਮਜੀਠੀਆਂ ਨੇ ਆਹੀ ਕੁਛ ਕੀਤਾ ਜੋ ਕੁਝ ਅੱਜ ਇਹਨਾਂ ਨਾਲ ਹੋ ਰਿਹਾ। ਇਹਨਾਂ ਨੂੰ ਗੁਰਬਾਣੀ ਦੇ ਉਹ ਵਾਕ ਯਾਦ ਕਰਨੇ ਚਾਹੀਦੇ ਆ। ਸਤਿਗੁਰੂ ਸੱਚੇ ਪਾਤਸ਼ਾਹ ਨੇ ਬਾਣੀ 'ਚ ਪਹਿਲਾਂ ਹੀ ਫੈਸਲਾ ਦੇ ਦਿੱਤਾ ਕਿ ਜੈਸਾ ਬੀਜੈ ਸੋ ਲੁਣੈ, ਜਿਹੋ ਜਿਹਾ ਬੀਜਿਆ ਵੱਢਣਾ ਪੈਣਾ। ਪੰਜਾਬ ਦੀ ਹੈ ਕੋਈ ਜੇਲ੍ਹ ਜਿਹੜੀ ਸਾਨੂੰ ਨਹੀਂ ਦਿਖਾਈ? ਕੀ ਕਸੂਰ ਸੀ? ਅਸੀਂ ਪ੍ਰਚਾਰ ਕਰਦੇ ਸੀ ਧਰਮ ਦਾ।
ਅਸੀਂ ਪਖੰਡਵਾਦ ਦਾ ਵਿਰੋਧ ਕਰਦੇ ਸੀ, ਅੰਮ੍ਰਿਤ ਸੰਚਾਰ ਕਰਦੇ ਸੀ, ਤੁਸੀਂ ਸਾਡੇ ਤੇ ਪਾਬੰਦੀਆਂ ਲਾਈਆਂ। ਮੈਂ ਇੱਕ ਦੋ ਫੋਟੋਆਂ ਵੀ ਸਾਂਝੀਆਂ ਕਰੂੰਗਾ। ਅੱਜ ਮੈਨੂੰ ਬਿਕਰਮ ਸਿੰਘ Majithia ਦੇ ਬੱਚਿਆਂ ਦੀ ਤਸਵੀਰ ਵੇਖ ਕੇ ਯਾਦ ਵੀ ਮੇਰਾ ਤਾਂ ਬੱਚਾ ਉਦੋਂ ਇਦੋਂ ਵੀ ਛੋਟਾ ਸੀ ਕੁਰਬਾਨ ਸਿੰਘ, ਜਦੋਂ ਮਾਂ ਦੀ ਕੁੱਛੜ ਚੜ੍ਹ ਕੇ ਉਹ ਤਰੀਕਾਂ ਤੇ ਆਉਂਦਾ ਸੀ ਤੇ ਜੇਲ੍ਹ 'ਚ ਮੁਲਾਕਾਤਾਂ ਲਈ ਆਉਂਦਾ ਸੀਗਾ। ਜਦੋਂ ਮੇਰੇ ਨਾਲ ਜਾਂਦਿਆਂ ਸਾਡੀਆਂ ਗੱਡੀਆਂ ਨੂੰ ਘੇਰ ਲਿਆ ਜਾਂਦਾ ਸੀਗਾ ਸੁਖਬੀਰ ਸਿੰਘ ਬਾਦਲ, ਬਿਕਰਮ Majithia ਦੇ ਇਸ਼ਾਰਿਆਂ ਤੇ, ਤੇ ਸਾਨੂੰ ਉੱਥੋਂ ਗ੍ਰਿਫਤਾਰ ਕਰਕੇ ਉਹਨਾਂ ਦੀ ਹਾਜ਼ਰੀ 'ਚ ਲੈ ਜਾਂਦੇ ਸੀ। ਬੱਚਿਆਂ ਦੇ ਸਾਹਮਣੇ ਬੱਚੇ ਵੇਖਦੇ ਸੀ। ਕਸੂਰ ਕੀ ਸੀ? ਧਰਮ ਦਾ ਪ੍ਰਚਾਰ, ਧਰਮ ਦੇ ਪ੍ਰਚਾਰ ਤੇ ਰੋਕ। ਅਸੀਂ ਗੁਰਦੁਆਰੇ, ਸਾਡੇ ਗੁਰਦੁਆਰਿਆਂ ਦੇ ਉੱਤੇ ਕਬਜ਼ੇ ਕੀਤੇ। ਕੋਟ ਸ਼ਮੀਰ ਗੁਰਦੁਆਰਾ ਜੰਡਾਲੀ ਸਰਸਾ ਅੱਧੀ ਰਾਤ ਨੂੰ ਚੱਕਿਆ, ਤਿੰਨ ਜ਼ਿਲ੍ਹਿਆਂ ਦੀ ਪੁਲਿਸ, ਪੈਂਤੀ ਚਾਲੀ ਗੱਡੀਆਂ, ਦੋ ਐਸਐਸਪੀ ਹਾਜ਼ਰ ਸੀਗੇ ਮਾਨਸਾ ਤੇ ਫਰੀਦਕੋਟ ਦਾ, ਭੁਪਿੰਦਰ ਸਿੰਘ ਖੱਟੜਾ ਐਸਐਸਪੀ ਮਾਨਸਾ, ਸੁਰਜੀਤ ਸਿੰਘ ਕਾਹਲੋਂ ਫਰੀਦਕੋਟ, ਉਹਨਾਂ ਦੀ ਅਗਵਾਈ 'ਚ ਪੁਲਿਸ ਫੋਰਸਾਂ ਨਾਲ ਬਠਿੰਡੇ ਦੀ ਫੋਰਸ, ਬਠਿੰਡੇ ਦਾ ਐਸਐਸਪੀ ਨਾਲ ਨਹੀਂ ਸੀ ਆਇਆ ਉਦੋਂ, ਗੁਰਪ੍ਰੀਤ ਸਿੰਘ ਭੁੱਲਰ ਸੀ ਉੱਥੇ। ਸਾਨੂੰ ਅੱਧੀ ਰਾਤ ਨੂੰ ਗ੍ਰਿਫਤਾਰ ਕਰਕੇ ਫਰੀਦਕੋਟ ਲੈ ਗਏ। ਮੇਰੇ ਸਾਥੀਆਂ ਨੂੰ ਵੀ, ਗੁਰੂ ਕੇ ਲੰਗਰ 'ਚ ਸੇਵਾ ਕਰਨ ਵਾਲੇ, ਦਰਬਾਰ 'ਚ ਸੇਵਾ ਕਰਨ ਵਾਲੇ ਗ੍ਰੰਥੀ ਸਿੰਘਾਂ ਨੂੰ, ਸਾਡੇ ਜੁੱਤੀਆਂ ਜੋੜੇ ਵੀ, ਤੁਹਾਡੇ ਤਾਂ ਜੇ ਜੁੱਤੀਆਂ ਜੋੜੇ ਨਹੀਂ ਚੱਕੇ ਵਿਜੀਲੈਂਸ ਨੇ, ਸਾਡੇ ਤਾਂ ਜੁੱਤੀਆਂ ਜੋੜੇ ਵੀ ਟਰੰਕਾਂ 'ਚ ਪਾ ਕੇ ਲੈ ਗਏ ਸੀ। ਤੇ ਸਾਡੇ ਤੇ ਮੁਕੱਦਮੇ ਤੇ ਪੌਣੇ ਦੋ ਮਹੀਨੇ ਮੈਨੂੰ ਫਰੀਦਕੋਟ ਦੀ ਜੇਲ੍ਹ 'ਚ ਬੰਦ ਰੱਖਿਆ। ਕਸੂਰ ਕੀ ਹੈ? ਹਰਿਆਣਾ ਕਮੇਟੀ ਕਿਉਂ ਬਣਾਈ ਹੈ? ਹਰਿਆਣਾ ਕਮੇਟੀ ਹਰਿਆਣਾ ਸਰਕਾਰ ਨੇ ਬਣਾਈ ਸੀ। ਗੁਰਦੁਆਰਿਆਂ ਦਾ ਪ੍ਰਬੰਧ ਕਿਉਂ ਲਿਆ? ਚੀਕੇ ਗੁਰਦੁਆਰੇ ਦਾ ਪ੍ਰਬੰਧ ਲਿਆ ਸੀਗਾ। ਸਾਡੀਆਂ ਗੱਡੀਆਂ ਟੋਜਨ ਕਰਕੇ ਲੈ ਗਏ, ਲਵਾਰਸ ਖੜੀਆਂ ਦਿਖਾ ਕੇ ਉਹਨਾਂ 'ਚ ਏ ਕੇ ਸੰਤਾਲੀਆਂ ਦੇ ਰੌਂਦ ਪਾਏ। ਤੁਹਾਡੇ ਤੇ ਤਾਂ ਜੇ ਵਿਜੀਲੈਂਸ ਨੇ ਏ ਕੇ ਸੰਤਾਲੀਆਂ ਦੇ ਰੌਂਦ ਨਹੀਂ ਪਾਏ, ਤੁਸੀਂ ਤਾਂ ਏ ਕੇ ਸੰਤਾਲੀਆਂ ਦੇ ਰੌਂਦ ਪਾਉਂਦੇ ਰਹੇ ਆ। ਝੂਠੇ ਮੁਕੱਦਮੇ ਸਾਡੇ ਕਿੰਨੇ ਫੇਸ ਕੀਤੇ ਸੀ। ਤੇ ਜਾ ਰਹੇ ਅੰਮ੍ਰਿਤ ਸੰਚਾਰ ਹੋਣਾ ਸੀਗਾ, ਤੁਸੀਂ ਕੋਟ ਸ਼ਮੀਰ ਗੁਰਦੁਆਰੇ ਦੇ ਬਾਹਰ ਨਿਕਲਦੇ ਗ੍ਰਿਫਤਾਰ ਕਰ ਲਿਆ। ਕੇਸਰ ਸਿੰਘ ਡੀਐਸਪੀ ਇੱਕ ਭਾਰਦਵਾਜ ਔਰ ਇੱਕ ਡੀਐਸਪੀ ਬਲਜੀਤ ਸਿੰਘ ਮੇਰੇ ਪਿੰਡ ਦਾ ਹੀ ਸੀਗਾ, ਤੁਸੀਂ ਸਾਨੂੰ ਉੱਥੋਂ ਗ੍ਰਿਫਤਾਰ ਕਰ ਲਿਆ ਤੇ ਲੈ ਗਏ। ਆਪਣਾ ਜਿਹੜਾ ਥਾਣਾ ਸੀਗਾ ਤੁਹਾਡਾ ਆਪਣਾ ਜਿਹੜਾ ਹੈ ਕੁਸਲਾ, ਕੁਸਲਾ ਪਹਿਲਾਂ ਰੈਸਟ ਹਾਊਸ, ਫਿਰ ਉਸ ਤੋਂ ਬਾਅਦ ਥਾਣਾ ਜਿਹੜਾ ਸੀ ਨੇੜੇ ਜੌੜਕੀਆਂ, ਜੌੜਕੀਆਂ ਥਾਣੇ 'ਚ, ਫਿਰ ਰਾਤ ਨੂੰ ਫਿਰੋਜ਼ਪੁਰ ਜੇਲ੍ਹ। ਤੁਸੀਂ ਸਾਡੇ ਤੇ ਇੰਨਾ ਜ਼ਬਰ ਤੇ ਜ਼ੁਲਮ ਕੀਤਾ। ਪੰਜਾਬ ਦੀ ਕਿਹੜੀ ਜੇਲ੍ਹ ਜਿਹੜੀ ਮੈਨੂੰ ਨਹੀਂ ਦਿਖਾਈ ਧਰਮ ਪ੍ਰਚਾਰ ਤੇ ਪਾਬੰਦੀ ਨਾਲ? ਬਠਿੰਡਾ ਜੇਲ੍ਹ, ਫਰੀਦਕੋਟ ਜੇਲ੍ਹ, ਫਿਰੋਜ਼ਪੁਰ ਜੇਲ੍ਹ, ਕਪੂਰਥਲਾ ਜੇਲ੍ਹ, ਹੁਸ਼ਿਆਰਪੁਰ ਜੇਲ੍ਹ, ਗੁਰਦਾਸਪੁਰ ਜੇਲ੍ਹ ਔਰ ਇਧਰ ਹਰਿਆਣੇ ਦੀ ਹਿਸਾਰ ਜੇਲ੍ਹ। ਜਦੋਂ ਤੁਸੀਂ ਮੈਨੂੰ ਲੰਡਨ ਤੋਂ ਆਏ ਨੂੰ ਅੰਮ੍ਰਿਤਸਰ ਗ੍ਰਿਫਤਾਰ ਕਰਕੇ ਤੇ ਇੱਧਰ ਭਿਜਵਾ ਦਿੱਤਾ ਸੀਗਾ ਹਿਸਾਰ ਦੀ ਜੇਲ੍ਹ 'ਚ। ਕਸੂਰ ਕੀ ਹੈ? ਹਰਿਆਣਾ ਕਮੇਟੀ ਕਿਉਂ ਬਣਾਈ ਹੈ? ਕਸੂਰ ਕੀ ਹੈ? ਸਰਸੇ ਵਾਲੇ ਦਾ ਵਿਰੋਧ ਕਿਉਂ ਕਰਦੇ ਆ? ਅਸੀਂ ਡਾਕਾ ਮਾਰਿਆ ਸੀ ਕਿਤੇ? ਅਸੀਂ ਕਿਸੇ ਦਾ ਕਤਲ ਕੀਤਾ ਸੀਗਾ?
ਸਾਨੂੰ ਵੀ ਗ੍ਰਿਫਤਾਰ ਤੁਸੀਂ, ਇਹ ਤੁਹਾਡੀਆਂ ਹੁਣ ਆਪਣੇ ਹੱਥਾਂ ਦੀਆਂ ਦਿੱਤੀਆਂ ਦੰਦਾਂ ਨਾਲ ਖੋਲ੍ਹਣੀਆਂ ਪੈ ਰਹੀਆਂ। ਮੈਂ ਕਹਿਣਾ ਚਾਹੁੰਦਾ, ਅੱਜ ਮੈਨੂੰ ਹਮਦਰਦੀ ਆ ਬਿਕਰਮ ਸਿੰਘ Majithia ਦੀ ਪਤਨੀ ਦੇ ਨਾਲ ਕਿ ਉਹਨੇ ਆਪਣਾ ਦੁੱਖ ਦਰਦ ਉਹਦਾ ਛਲਕਿਆ, ਪਰ ਉਹਨੂੰ ਦੇਖਣਾ ਚਾਹੀਦਾ ਕਿ ਇਹਨਾਂ ਦੇ ਰਾਜ 'ਚ ਕੀ ਕੁਝ ਹੁੰਦਾ ਰਿਹਾ। ਮੈਂ ਫੋਟੋਆਂ ਵੀ ਸਾਂਝੀਆਂ ਕਰੂੰਗਾ ਕਿ ਜਦੋਂ ਸਿਖਰ ਦੁਪਹਿਰਾ ਜੇਠ ਹਾੜ ਦਾ ਮਹੀਨਾ ਹੁੰਦਾ ਸੀਗਾ, ਸਿਖਰ ਦੀ ਗਰਮੀ ਹੁੰਦੀ ਸੀ ਤੇ ਡੇਢ ਦੋ ਸਾਲ ਦਾ ਮੇਰਾ ਪੁੱਤਰ ਆ ਕੇ ਤਰੀਕ ਤੇ ਬਾਹਰ ਸੰਗਤਾਂ ਦੇ ਨਾਲ ਖੜਾ ਹੁੰਦਾ ਸੀ, ਜਾਂ ਫਰੀਦਕੋਟ ਜੇਲ੍ਹ ਦੇ ਬਾਹਰ ਮੁਲਾਕਾਤ ਲਈ ਖੜਾ ਹੁੰਦਾ ਸੀ, ਜਾਂ ਜਦੋਂ ਕਾਰ ਵਿੱਚ ਕਿਤੇ ਨਾਲ ਜਾ ਰਹੇ ਤੇ ਉਹਨਾਂ ਨੂੰ, ਮੇਰੇ ਸਾਥੀ ਸਿੰਘਾਂ ਨੂੰ, ਛੋਟੀ ਛੋਟੀ ਉਮਰ ਦੇ ਕੀਰਤਨ ਕਰਨ ਵਾਲੇ ਸਾਥੀ ਸਿੰਘਾਂ ਨੂੰ ਫੜ ਕੇ ਜੇਲ੍ਹਾਂ 'ਚ ਡੱਕਿਆ, ਗੁਰੂ ਕੇ ਲੰਗਰ ਦੀ ਸੇਵਾ ਕਰਨ ਵਾਲਿਆਂ ਨੂੰ, ਮੇਰੇ ਸਾਥੀਆਂ ਨੂੰ ਫੜ ਫੜ ਜੇਲ੍ਹਾਂ 'ਚ ਡੱਕਿਆ। ਸੋਲਣਾ ਜੋ ਬੀਜਿਆ ਵੱਢਣਾ ਪੈ ਰਿਹਾ। ਬਿਕਰਮ ਸਿੰਘ Majithia ਇਹਨਾਂ ਦੇ ਕੀਤੇ ਗੁਨਾਹ ਜਿਹੜੇ ਇਹਨਾਂ ਨੂੰ ਭੁਗਤਣੇ ਪੈ ਰਹੇ, ਜੋ ਇਹਨਾਂ ਨੇ ਆਪਣੇ ਰਾਜ ਭਾਗ 'ਚ ਕੀਤੇ, ਇਹ ਤਾਂ ਸੁਖਬੀਰ ਸਿੰਘ ਬਾਦਲ ਨੂੰ ਵੀ ਭੁਗਤਣੇ ਪੈਣਗੇ। ਮੈਂ ਕਹਿਣਾ ਚਾਹੁੰਦਾ ਉਹਨੂੰ ਵੀ ਤਿਆਰੀ ਰੱਖਣੀ ਚਾਹੀਦੀ ਹੈ, ਹੋ ਸਕਦਾ ਉਹਨੂੰ ਵੀ ਇਸ ਤਰ੍ਹਾਂ ਤੇ ਤੁਰਨਾ ਪਵੇ, ਕਿਉਂਕਿ ਤਿਆਰੀ ਰੱਖਣੀ ਚਾਹੀਦੀ ਹੈ, ਉਹਨੂੰ ਆਪਦਾ ਬੋਰੀ ਬਿਸਤਰਾ ਬੰਨ੍ਹ ਕੇ ਰੱਖਣਾ ਚਾਹੀਦਾ। ਪਤਾ ਨਹੀਂ ਕਿਹੜੀ ਸਰਕਾਰ, ਜਦੋਂ ਸਰਕਾਰ ਇਸ ਰਾਹ ਤੇ ਤੁਰੀ ਆ ਤਾਂ ਭਾਵੇਂ ਕਿ ਅਸੀਂ ਜ਼ਬਰ ਜ਼ੁਲਮ ਦੇ ਖਿਲਾਫ, ਕਿਸੇ ਨਾਲ ਅਨਿਆਂ ਨਹੀਂ ਹੋਣਾ ਚਾਹੀਦਾ, ਪਰ ਨਿਆਂ ਤਾਂ ਜਿਹੜਾ ਬੀਜਿਆ ਜਾਂ ਉਹ ਵੱਢਣਾ ਹੀ ਪੈਣਾ।